ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ, ਦੁਨੀਆ ਦੇ ਵਿੱਚ ਪਖੰਡੀਆਂ ਦੀ ਸੱਚੀ ਕੋਈ ਵੀ ਕਮੀ ਨਹੀਂ। ਨਵੇਂ ਤੋਂ ਨਵੇਂ ਜਿਹੜੇ ਕਿ ਪਖੰਡਵਾਦ ਦੇਖਣ ਨੂੰ ਮਿਲਦੇ ਨੇ। ਕੁਝ ਵੀਡੀਓ ਤਾਂ ਅਜਿਹੀਆਂ ਹੁੰਦੀਆਂ ਨੇ ਕਿ ਸਭ ਕੁਝ ਸਾਹਮਣੇ ਦਿਖਦਾ ਹੁੰਦਾ, ਪਰ ਫਿਰ ਵੀ ਜਿਹੜੇ ਅੰਨੇ ਭਗਤ ਹੁੰਦੇ ਨੇ ਉਹ ਇਸ ਚੀਜ਼ ਦੇ ਉੱਤੇ ਵਿਸ਼ਵਾਸ ਕਰਨਾ ਨਹੀਂ ਚਾਹੁੰਦੇ, ਤੇ ਜਦੋਂ ਫਿਰ ਇਹ ਅਜਿਹੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ ਤੇ ਫਿਰ ਚਰਚਾ ਦੇ ਵਿੱਚ ਆ ਜਾਂਦੇ, ਤੇ ਉਸ ਤੋਂ ਬਾਅਦ ਕੁਝ ਲੋਕ ਤਾਂ ਵੀਡੀਓ ਦੇਖ ਕੇ ਸਮਝ ਜਾਂਦੇ ਨੇ ਕਿ ਸਾਨੂੰ ਕਿਵੇਂ ਮੂਰਖ ਬਣਾਇਆ ਜਾਂਦਾ ਹੈ ਤੇ ਇਹ ਲੋਕ ਕਿਵੇਂ ਜਿਹੜਾ ਕਿ ਪਖੰਡਵਾਦ ਕਰ ਰਹੇ ਨੇ। ਇੱਕ ਤਾਜ਼ਾ ਵੀਡੀਓ ਜਿਹੜਾ ਕਿ ਵਾਇਰਲ ਹੋ ਰਿਹਾ, ਦੇਖੋ ਕਿੱਦਾਂ ਜਿਹੜੇ ਕਿਉਂਕਿ ਜਿਹੜੇ ਲੋਕ ਨੇ ਉਹ ਬੜੀ ਸ਼ਰਧਾ ਦੇ ਨਾਲ ਆਪਣੇ ਧਰਮ ਨਾਲ ਸਤਿਕਾਰ ਕਰਦੇ ਨੇ, ਉਹਨਾਂ ਨੂੰ ਮੰਨਦੇ ਨੇ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕੋਈ ਦੇਵੀ ਦੇਵਤੇ ਨੇ, ਉਹਨਾਂ ਨੂੰ ਬੜੇ ਦਿਲੋਂ ਮੰਨਦੇ ਨੇ। ਪਰ ਕੁਝ ਜਿਹੜੇ ਲੋਕ ਹੁੰਦੇ ਨੇ ਅੱਗੇ ਪਖੰਡੀ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਨਵੇਂ ਤੋਂ ਨਵੇਂ ਤਰੀਕੇ ਅਪਣਾਉਂਦੇ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਕਿ ਚੀਜ਼ਾਂ ਅਜਿਹੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਫਿਰ ਜਿਹੜਾ ਕਿ ਸੱਚ ਉਹ ਸਾਹਮਣੇ ਆਉਂਦਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਇੱਥੇ ਮੂਹਰੇ ਅੱਗੇ ਜਿਹੜੇ ਪ੍ਰਧਾਨ ਆਪਾਂ ਕਹਿ ਸਕਦੇ ਜਿਹੜੇ ਬਣੇ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਕਿ ਭਗਤਾਂ ਨੂੰ ਜਿਹੜਾ ਕਿ ਮੂਰਖ ਬਣਾਉਂਦੇ ਹੋਏ ਉਹ ਕਹਿੰਦੇ ਨੇ ਵੀ ਜਦੋਂ ਜਿਹੜਾ ਕਿ ਇਹ ਬਾਬਾ ਜੀ ਨੇ ਉਹ ਦੇਖਦੇ ਨੇ, ਉਹਦਾ ਮੂੰਹ ਤੋਂ ਜਦੋਂ ਕੱਪੜਾ ਉਤਾਰਦੇ ਨੇ ਤਾਂ ਸ਼ੀਸ਼ਾ ਟੁੱਟ ਜਾਂਦਾ, ਜਦ ਕਿ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਸ਼ੀਸ਼ਾ ਆਪਣੇ ਆਪ ਨਹੀਂ ਬਲਕਿ ਉਸ ਜਿਹੜਾ ਉੱਥੇ ਬਾਬਾ ਉਹ ਬਣਿਆ ਹੋਇਆ ਉਸਦੇ ਵੱਲੋਂ ਜਿਹੜਾ ਕਿ ਉਂਗਲਾਂ ਦੇ ਜ਼ੋਰ ਨਾਲ ਜਿਹੜਾ ਕਿ ਤੋੜਿਆ ਜਾ ਰਿਹਾ। ਉਸ ਤੋਂ ਬਾਅਦ ਉੱਥੇ ਜਿਹੜੇ ਕਿ ਜੈਕਾਰੇ ਗੁੰਜਣ ਲੱਗ ਪੈਂਦੇ ਨੇ। ਤਾਂ ਇਹ ਲੋਕ ਨੇ ਜਿਹੜੇ ਕਿ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਭਰਮ ਜਾਂ ਪਖੰਡਬਾਜ਼ ਜਾਂ ਗਲਤ ਤਰੀਕੇ ਨਾਲ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ ਨੇ, ਜਿਹੜੀ ਅਸਲ ਚੀਜ਼ ਆ ਉਹ ਉਹਨਾਂ ਤੋਂ ਤਾਂ ਇਹਨਾਂ ਲੋਕਾਂ ਨੂੰ ਦੂਰ ਰੱਖਿਆ ਜਾ ਰਿਹਾ। ਜੋ ਅਸਲ ਇਤਿਹਾਸ ਹੁੰਦਾ ਉਸ ਗੱਲ ਤੋਂ ਤਾਂ ਦੂਰ ਰੱਖਦੇ ਨੇ ਲੋਕ, ਜਾਣ ਬੁੱਝ ਕੇ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਪਰ ਜਿਹੜੇ ਲੋਕ ਸੱਚੇ ਦਿਲੋਂ ਆਪਣੇ ਵੀ ਕਿਸੇ ਵੀ ਧਰਮ ਨੂੰ ਮੰਨਦੇ ਨੇ ਤਾਂ ਉਹ ਇਹ ਵੀਡੀਓ ਦੇਖ ਕੇ ਜ਼ਰੂਰ ਸੋਚ ਲੈਣਗੇ ਕਿ ਹਾਂ ਕਿ ਕਿਸ ਤਰੀਕੇ ਦੇ ਜਿਹੜੇ ਲੋਕ ਇੱਥੇ ਬੈਠੇ ਨੇ। ਤਾਂ ਇੱਕ ਨਜ਼ਰ ਥੋੜੀ ਜਿਹੀ ਵੀਡੀਓ ਤੇ ਮਾਰਦੇ ਹਾਂ।
ਬੋਲੀਏ ਖਾਟੂ ਨਰੇਸ਼।
ਹੁਣ ਵੀਡੀਓ ਤੁਸੀਂ ਵੀ ਦੇਖ ਲਈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਸਿਰਫ ਲੋਕਾਂ ਨੂੰ ਕਿਵੇਂ ਅਜਿਹੇ ਲੋਕ ਨੇ ਜਿਹੜੇ ਕਿ ਮੂਰਖ ਬਣਾਉਂਦੇ ਨੇ ਕਿ ਫੋਟੋ ਸ਼ੀਸ਼ਾ ਦੇਖਦੇ ਸਾਰ ਜਿਹੜਾ ਕਿ ਸ਼ੀਸ਼ਾ ਟੁੱਟ ਗਿਆ, ਜਦ ਕਿ ਸ਼ੀਸ਼ਾ ਖੁਦ ਤੋੜਿਆ ਜਾਂਦਾ। ਤਾਂ ਬਾਕੀ ਤੁਹਾਡਾ ਅਜਿਹੀਆਂ ਵੀਡੀਓਜ਼ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। ਤੇ ਜਿਹੜੀ ਵੀਡੀਓ ਤੁਸੀਂ ਹੁਣ ਸਕਰੀਨ ਦੇ ਉੱਤੇ ਦੇਖੀ ਹੈ, ਤੁਹਾਨੂੰ ਕੀ ਲੱਗਦਾ ਕਿ ਕਿਉਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਕਿ ਗਲਤ ਪ੍ਰਚਾਰ ਕੀਤਾ ਜਾ ਰਿਹਾ ਜਾਂ ਗਲਤ ਢੰਗ ਦੇ ਨਾਲ ਉਹਨਾਂ ਨੂੰ ਜਿਹੜਾ ਕਿ ਗੁੰਮਰਾਹ ਕੀਤਾ ਜਾ ਰਿਹਾ, ਤਾਂ ਇਹ ਕਿੱਥੋਂ ਤੱਕ ਸਹੀ ਹੈ ਤੇ ਕਿੱਥੋਂ ਤੱਕ ਗਲਤ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। Bureau report, Chankata news.